ਮੋਗਾ ਨੇ ਹੜ੍ਹ ਸੰਭਾਵਿਤ ਖੇਤਰ ਦਾ ਦੌਰਾ ਕੀਤਾ। ਹੜ੍ਹ ਦੇ ਖਦਸ਼ੇ ਨੂੰ ਦੇਖਦੇ ਹੋਏ ਸਿਹਤ ਵਿਭਾਗ ਦੀਆਂ ਟੀਮਾਂ ਦਾ ਗਠਨ ਕੀਤਾ। ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਦੇ ਹੁਕਮਾਂ ਅਨੁਸਾਰ ਸਿਹਤ ਵਿਭਾਗ ਪੂਰੀ ਤਰ੍ਹਾਂ ਚੌਕਸ ਹੋਇਆ। ਹੜ੍ਹ ਆਉਣ ਦੇ ਖਤਰੇ ਨੂੰ ਭਾਂਪਦੇ ਹੋਏ ਸਿਵਲ ਸਰਜਨ ਮੋਗਾ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਨੇ ਖੁਦ ਜਾ ਕੇ ਬਲਾਕ ਕੋਟ ਈਸੇ ਖਾਂ ਦੇ ਦਰਿਆ ਦੇ ਖੇਤਰ ਨੇੜਲੇ ਪਿੰਡ ਮਦਾਰਪੁਰ, ਤਖਤੂਵਾਲਾ, ਸੰਘੇੜਾ ਜਾ ਕੇ ਟੀਮ ਨਾਲ ਦੌਰਾ ਕੀਤਾ। ਇਸ ਮੌਕੇ ਉਹਨਾਂ ਨਾਲ ਡਾਕਟਰ ਸੰਦੀਪ ਕੁਮਾਰ ਜ਼ਿਲ੍ਹਾ ਸਿਹਤ ਅਫਸਰ, ਡਾਕਟਰ ਰਿਪੂਦਮਨ ਐਸਐਮਓ ਕੋਟ ਈਸੇ ਖਾਂ ਅਤੇ ਮਾਸ ਮੀਡੀਆ ਵਿੰਗ ਸਿਹਤ ਵਿਭਾਗ ਦੀ ਟੀਮ ਅੰਮ੍ਰਿਤ ਸ਼ਰਮਾ ਅਤੇ ਹਰਦੀਪ ਸਿੰਘ ਜੱਸਲ ਅਤੇ ਜਗਮੀਤ ਸਿੰਘ ਕੋਟ ਈਸੇ ਖਾਂ ਵੀ ਹਾਜ਼ਰ ਸਨ। ਇਸ ਮੌਕੇ ਸਿਵਲ ਸਰਜਨ ਨੇ ਕਿਹਾ, ਸਿਹਤ ਵਿਭਾਗ ਦੀਆਂ ਟੀਮਾਂ ਲਗਾ ਦਿੱਤੀਆਂ ਹਨ ਅਤੇ ਮੀਂਹ ਦੇ ਪਾਣੀ ਨਾਲ ਮੱਛਰਾਂ ਨੂੰ ਮਾਰਨ ਲਈ ਦਵਾਈਆਂ ਦਾ ਛਿੜਕਾਅ ਕਰਵਾਇਆ ਜਾ ਰਿਹਾ ਹੈ। ਬਿਮਾਰੀਆਂ ਫੈਲਣ ਦੇ ਖਤਰੇ ਤੋਂ ਪਹਿਲਾਂ ਹੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਪੀਣ ਵਾਲੇ ਪਾਣੀ ਨੂੰ ਉਬਾਲ ਕੇ ਪੀਣ ਦੀ ਸਲਾਹ ਦਿੱਤੀ ਗਈ ਅਤੇ ਪਾਣੀ ਨੂੰ ਸਾਫ਼ ਕਰਨ ਲਈ ਕਲੋਰੀਨ ਦੀਆਂ ਗੋਲੀਆਂ ਵੀ ਦਿੱਤੀਆਂ ਗਈਆਂ ਹਨ। ਇਸ ਮੌਕੇ ਪਿੰਡ ਦੀ ਪੰਚਾਇਤ ਅਤੇ ਹੋਰ ਪਤਵੰਤੇ ਵੀ ਹਾਜ਼ਰ ਸਨ। ਰਿਪੋਰਟਰ ਜਸਵਿੰਦਰ ਸਿੰਘ ਰੱਖੜਾ ਦੀ ਵਿਸ਼ੇਸ਼ ਰਿਪੋਰਟ, D Punjab news.
ਸਾਡੇ ਦੇਖੋ ਜੀ, ਸਿਹਤ ਵਿਭਾਗ ਵੱਲੋਂ ਪੂਰੇ ਪ੍ਰਬੰਧ ਹੈ, ਪੂਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ ਤੇ ਮੇਰੇ ਨਾਲ ਕੋਟ ਈਸੇ ਖਾਂ ਦੇ ਐਸਐਮਓ ਸਾਹਿਬ ਵੀ ਹੈ, ਡਾਕਟਰ ਰਿਪੂਦਮਨ, ਟੀਐਚਓ ਸਾਹਿਬ ਹੈਗੇ ਹੈ ਡਾਕਟਰ ਸੰਦੀਪ ਤੇ ਸਾਡੇ ਜਿਹੜੇ ਹੈਲਥ ਵਰਕਰ ਹੈਗੇ ਹੈ, ਇਹਨਾਂ ਨੇ ਪੂਰੇ ਪ੍ਰਬੰਧ ਕੀਤੇ ਹੋਏ ਹੈ। ਇੱਥੇ ਰੈਗੂਲਰ ਮੋਨੀਟਰਿੰਗ ਹੋ ਰਹੀ ਹੈ ਤੇ ਸਪਰੇਅ ਵੀ ਹੋ ਰਿਹਾ ਹੈ ਤਾਂ ਜੋ ਮੱਛਰ ਵਗੈਰਾ ਜਾਂ ਹੋਰ ਕੋਈ ਜਿਹੜੀ ਵੀ ਬਿਮਾਰੀ ਫੈਲਣ ਦਾ ਖਤਰਾ ਹੋਵੇ, ਉਹ ਨਾ ਹੋਵੇ। ਤੇ ਪਾਣੀ ਸਾਰਿਆਂ ਨੂੰ ਐਜੂਕੇਟ ਕੀਤਾ ਗਿਆ ਕਿ ਪਾਣੀ ਜਿਹੜਾ ਜਾਂ ਤਾਂ ਉਬਾਲ ਕੇ ਪੀਤੇ ਜਾਣ ਜਾਂ ਉਹਨਾਂ ਨੂੰ ਕਲੋਰੀਨ ਟੈਬਲੇਟਸ ਵੀ ਦਿੱਤੀਆਂ। ਬਾਕੀ ਮੁੱਢਲੀ ਸਿਹਤ ਸਹਾਇਤਾ ਜੇ ਕਿਸੇ ਨੂੰ ਵੀ ਲੋੜੀਂਦੀ ਹੈ ਤਾਂ ਉਹ ਸਮੇਂ ਸਿਰ ਪ੍ਰੋਵਾਈਡ ਕੀਤੀ ਜਾਏਗੀ। ਸਾਡੀਆਂ ਹੈਲਥ ਦੀਆਂ ਟੀਮਾਂ ਪੂਰੇ ਟਾਈਮ ਲਈ ਹਾਜ਼ਰ ਹਨ।